ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਆਪਣੀ ਲੌਕੀ ਦੀ ਵੱਲ ਹੈ, ਕਿੰਨੀਆਂ ਸੋਹਣੀਆਂ ਲੌਕੀਆਂ ਲੱਗੀਆਂ ਇਹਨੂੰ। ਪੰਜਾਬੀ ਦੇ ਵਿੱਚ ਅਸੀਂ ਆਮ ਭਾਸ਼ਾ 'ਚ ਇਹਨੂੰ ਅੱਲ ਵੀ ਕਹਿ ਦਿੰਦੇ ਹਾਂ। ਦੇਖੋ ਅੱਲਾਂ ਲੱਗੀਆਂ ਹੋਈਆਂ, ਕਿੰਨੀਆਂ ਸੋਹਣੀਆਂ ਲੱਗਦੀਆਂ। ਤੇ ਇਹ ਹੁਣ ਵੇਖੋ ਵੀ ਸਰਦੀ ਦੀ ਰੁੱਤ ਦੇ ਵਿੱਚ ਇਹਨੂੰ ਫਲ ਆਇਆ, ਪਰ ਸਵਾਦ ਬਹੁਤ ਬਣਦੀਆਂ ਕਿਉਂਕਿ ਔਰਗੈਨਿਕ ਹੈ ਤੇ ਤਸੀਰ ਇਹਦੀ ਠੰਡੀ ਹੁੰਦੀ, ਜਿਸ ਕਰਕੇ ਸਰਦੀ 'ਚ ਇਹਨੂੰ ਖਾਣ ਤੋਂ ਥੋੜ੍ਹਾ ਜਿਹਾ ਡਰ ਲੱਗਦਾ। ਵੈਸੇ ਕੋਈ ਹਾਰਮ ਨਹੀਂ ਇਹਦਾ, ਤੁਸੀਂ ਜਿਸ ਮਰਜ਼ੀ ਰੁੱਤ ਵਿੱਚ ਕੱਦੂ ਖਾਓ, ਬਹੁਤ ਵਧੀਆ ਹੁੰਦੇ ਆ ਸਿਹਤ ਵਾਸਤੇ। ਤਾਂ ਨੈਕਸਟ ਸੀਜ਼ਨ ਜਿਹੜਾ ਹੈਗਾ ਉਹ ਹੁਣ ਕੱਦੂ ਦੀ ਜਿਹੜੀ ਬੱਲਾਂ ਬੀਜਣ ਦਾ ਉਹ ਜਨਵਰੀ ਅੱਧ ਦੇ ਵਿੱਚ ਸ਼ੁਰੂ ਹੋ ਜਾਂਦਾ, ਤਾਂ ਅਸੀਂ ਉਦੋਂ ਬੀਜ ਜਿਹੜੇ ਆ ਇਹਨਾਂ ਦੇ ਬੀਜ ਸਕਦੇ ਆ। ਤਾਂ ਤੁਸੀਂ ਕੀ ਕਰਨਾ ਕਿ ਪੋਲੀਥੀਨ ਲੈ ਕੇ ਉਹਦਾ ਲਿਫਾਫਾ ਪੋਲੀਥੀਨ ਦਾ ਵਿੱਚ ਮਿੱਟੀ ਭਰ ਕੇ ਉਹਦੇ ਵਿੱਚ ਜੇ ਥੋੜ੍ਹੀ ਥੋੜ੍ਹੀ ਬਹੁਤੀ ਰੂੜੀ ਦੀ ਰੇਹ ਪਾਉਣੀ ਉਹ ਪਾ ਕੇ ਤੇ ਤੁਸੀਂ ਉਹਨਾਂ ਲਿਫਾਫਿਆਂ ਦੇ ਵਿੱਚ ਥੱਲੇ ਸੁਰਾਖ ਕਰ ਦੇਣੇ ਤਾਂ ਕਿ ਜਿਹੜਾ ਵਾਧੂ ਪਾਣੀ ਹੈ ਉਹ ਨਿਕਲਦਾ ਰਹੇ। ਤਾਂ ਉਹਦੇ 'ਚ ਤੁਸੀਂ ਕੱਦੂ ਦੇ ਇੱਕ ਇੱਕ ਬੀਜ ਨੂੰ ਬੀਜ ਦੇਣਾ ਤੇ ਉੱਪਰੋਂ ਉਹਨੂੰ ਪੋਲੀਥੀਨ ਨਾਲ ਢੱਕ ਦੇਣਾ। ਪੋਲੀਥੀਨ ਨਾਲ ਢੱਕਣ ਦਾ ਪਰਪਸ ਇਹ ਹੈ ਕਿ ਉਹਨੂੰ ਪ੍ਰੋਪਰ ਜਿਹੜੀ ਗਰਮੈਸ਼ ਹੈ ਉਹ ਠੰਡ ਦੇ ਵਿੱਚ ਵੀ ਮਿਲਦੀ ਰਹਿੰਦੀ ਹੈ ਤੇ ਜਿਹੜੀ ਠੰਡ ਆ ਉਹ 'ਤੇ ਅਸਰ ਨਹੀਂ ਕਰਦੀ। ਤਾਂ ਜਦੋਂ 10 ਕੁ ਦਿਨਾਂ ਦੇ ਵਿੱਚ ਕੱਦੂ ਜਾਂ 15 ਦਿਨ ਦੇ ਵਿੱਚ ਹੌਲੀ ਹੌਲੀ ਕੱਦੂ ਜਿਹੜਾ ਵੱਲ ਆ ਉਹ ਬੀਜ ਦੇ ਵਿੱਚੋਂ ਉੱਗ ਆਊਗੀ, ਤਾਂ ਫਿਰ ਤੁਸੀਂ ਉਹਨੂੰ ਉਸੇ ਤਰ੍ਹਾਂ ਹੀ ਢੱਕ ਕੇ ਰੱਖਣਾ ਅਤੇ ਕਿਸੇ ਅਜਿਹੇ ਥਾਂ 'ਤੇ ਰੱਖ ਦਿਓ ਜਿੱਥੇ ਸੂਰਜ ਦੀ ਧੁੱਪ ਵੀ ਪਵੇ ਅਤੇ ਉੱਪਰੋਂ ਜਿਹੜੀ ਸਿੱਧੀ ਡਾਇਰੈਕਟ ਠੰਡ ਨਾ ਪਵੇ। ਤਾਂ ਉਹਦੇ ਨਾਲ ਕੀ ਹੈ ਕਿ ਜਿਹੜੀ ਤੁਹਾਡੀਆਂ ਵੱਲਾਂ ਉਹ ਪਹਿਲਾਂ ਹੀ ਤਿਆਰ ਹੋ ਜਾਂਦੀਆਂ ਅਤੇ ਫਿਰ ਤੁਸੀਂ ਜਿੱਥੇ ਵੀ ਉਹਨਾਂ ਨੂੰ ਬੀਜਣਾ ਚਾਹੁੰਦੇ ਹੋ, ਲਾਉਣਾ ਚਾਹੁੰਦੇ ਹੋ, ਉੱਥੇ ਤੁਸੀਂ ਉਹਨੂੰ ਲਾ ਦਿਓ, ਪਲਾਂਟ ਕਰ ਦਿਓ ਅਤੇ ਅਪ੍ਰੈਲ ਦੇ ਵਿੱਚ ਫਿਰ ਤੁਹਾਡੀਆਂ ਜਿਹੜੀਆਂ ਵੱਲਾਂ ਉਹ ਫਲ ਦੇਣ ਲਈ ਤਿਆਰ ਹੋ ਜਾਣਗੀਆਂ। ਤਾਂ ਇਹ ਹੁਣ ਦੇਖੋ ਤੁਸੀਂ ਵੀ ਮੈਂ ਇਹ ਥਾਂ ਦੇਖਿਆ, ਇਹ ਸਾਡੀ ਕੱਦੂ ਦੀ ਵੱਲ ਹੈ ਸਾਰੀ, ਇਹਦਾ ਆਪਾਂ ਜਾਲ ਬਣਾਇਆ ਹੋਇਆ ਤੇ ਜਾਲ ਦੇ ਉੱਤੇ ਚੜ੍ਹੀ ਹੈ। ਤੇ ਇਹ ਜਿਹੜਾ ਥੱਲੇ ਥਾਂ ਹੈ ਜਿੱਥੇ ਪਹਿਲਾਂ ਹੀ ਵੇਲ ਬੀਜੀ ਹੋਈ ਆ, ਉਹ ਦੇਖੋ, ਤਾਂ ਉੱਥੇ ਹੀ ਪਰਾਂ ਸਾਹਮਣੇ ਤੁਹਾਨੂੰ ਦਿਸ ਰਿਹਾ ਹੋਊਗਾ ਮੋਢੇ ਦਾ, ਤਾਂ ਉਦੋਂ ਫੁੱਟ 1.5 ਫੁੱਟ ਪਾਸੇ ਕਰਕੇ ਆਪਾਂ ਬੀਜ ਬੀਜ ਦੇਣਾ। ਉਹਦਾ ਫਾਇਦਾ ਇਹ ਹੋਊਗਾ ਕਿ ਉੱਪਰੋਂ ਠੰਡ ਨਹੀਂ ਪਊਗੀ, ਵਿੱਚ ਗਰਮੀ ਵੀ ਪੂਰੀ ਪ੍ਰੋਪਰ ਮਿਲੂਗੀ ਇਹਨੂੰ ਧੁੱਪ ਨਾਲ, ਤੇ ਜਿਹੜੀ ਵੇਲ ਆ ਉਹ ਨਵੀਂ ਵੇਲ ਜਿਹੜੀ ਇੱਥੇ ਉੱਗ ਕੇ ਗਰੋ ਕਰੂਗੀ। ਤਾਂ ਇਹ ਜਿਹੜਾ ਇੱਥੇ ਹੀ ਅਸੀਂ ਹਮੇਸ਼ਾ ਕੱਦੂ ਦੀ ਵੱਲ ਇੱਕ ਲਾਉਣੇ ਹੀ ਲਾਉਣੇ ਆ, ਕਿਉਂਕਿ ਥਾਂ ਬੜਾ ਇਹਦੇ ਵਾਸਤੇ ਢੁਕਵਾਂ ਹੈ। ਇਹ ਇੱਕ ਜਾਲ ਬਣਿਆ ਹੋਇਆ, ਸਟੈਂਡ ਇਹਦੇ ਵਾਸਤੇ ਆਲਰੇਡੀ ਬਣਿਆ ਹੀ ਹੋਇਆ, ਤੇ ਵੱਲ ਜਿਹੜੀ ਆ ਉਹ ਚੜ੍ਹ ਜਾਂਦੀ ਹੈ ਤੇ ਆਪਣੀ ਗਰੋਥ ਕਰਦੀ ਹੈ। ਤਾਂ ਇਸ ਤਰ੍ਹਾਂ ਕਰਕੇ ਤੁਸੀਂ ਜਿਹੜਾ ਹੈਗੀ ਆ ਅਗੇਤੀ ਕੱਦੂ ਦੀਆਂ ਵੱਲਾਂ ਉਗਾ ਸਕਦੇ ਹੋ ਤੇ ਜਦੋਂ ਕੱਦੂ ਦਾ ਗਰਮੀ ਦਾ ਸੀਜ਼ਨ ਸਟਾਰਟ ਹੁੰਦਾ ਤਾਂ ਤੁਸੀਂ ਕੱਦੂਆਂ ਨੂੰ ਉਹਨਾਂ ਤੋਂ ਲੈ ਸਕਦੇ ਹੋ ਵੱਲਾਂ ਤੋਂ, ਤੇ ਅਗੇਤੀ ਸਬਜ਼ੀ ਜਿਹੜੀ ਕੱਦੂ ਦੀ ਤੁਸੀਂ ਆਪਣੀ ਰਸੋਈ ਦੇ ਵਿੱਚ ਲਿਆ ਕੇ ਉਹਦਾ ਆਨੰਦ ਮਾਣ ਸਕਦੇ ਹੋ। Thanks for watching and take care.